ਰੱਖੜੀ ਦਾ ਪਵਿੱਤਰ ਤਿਉਹਾਰ ਸਾਵਣ ਮਹੀਨੇ ਦੀ ਪੂਰਨਿਮਾ ਜਾਂ ਸਾਵਨ ਪੂਰਨਿਮਾ ਦੇ ਦਿਨ ਮਨਾਇਆ ਜਾਂਦਾ ਹੈ। ਪੁਰਾਤਨ ਸ਼ਾਸਤਰਾਂ ਦੇ ਅਨੁਸਾਰ ਸਾਵਣ ਪੂਰਨਿਮਾ ਤਿਥੀ ਨੂੰ ਰੱਖੜੀ ਨੂੰ ਭਾਦਰ ਤੋਂ ਇਲਾਵਾ ਕਿਸੇ ਵੀ ਸ਼ੁਭ ਮਹੂਰਤ ਵਿੱਚ ਮਨਾਉਣਾ ਚੰਗਾ ਹੈ। ਇਸ ਸਮੇਂ ਦੌਰਾਨ ਭੈਣਾਂ ਨੂੰ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ। ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਰੱਖੜੀ ਦੇ ਤਿਉਹਾਰ ਤੇ ਛੇ ਸ਼ੁਭ ਯੋਗ ਬਣ ਰਹੇ ਨੇ, ਪਰ ਉਸ ਦਿਨ ਪਾਤਾਲ ਦੀ ਭੱਦਰਾ ਰੱਖੜੀ ਦੇ ਤਿਉਹਾਰ ਦਾ ਮਜ਼ਾ ਖਰਾਬ ਕਰ ਸਕਦੀ ਹੈ। ਭਾਵੇਂ ਕਈ ਵਿਦਵਾਨਾਂ ਦਾ ਵਿਚਾਰ ਹੈ ਕਿ ਪਾਤਾਲ ਦੀ ਭੱਦਰਾ ਦਾ ਧਰਤੀ ਤੇ ਕੋਈ ਪ੍ਰਭਾਵ ਨਹੀਂ ਹੈ, ਪਰ ਆਮ ਲੋਕ ਸ਼ੁਭ ਕੰਮਾਂ ਵਿੱਚ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਵੈਸੇ ਵੀ ਇਸ ਤਿਉਹਾਰ ਦਾ ਸੰਬੰਧ ਭੈਣ ਭਰਾ ਦੀਆਂ ਖੁਸ਼ੀਆਂ ਨਾਲ ਜੁੜਿਆ ਹੁੰਦਾ ਹੈ। ਤਾਂ ਆਓ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਰੱਖੜੀ ਦੇ ਦਿਨ ਕਿਹੜੇ ਛੇ ਸ਼ੁਭ ਸੰਯੋਗ ਬਣ ਰਹੇ ਨੇ, ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਕੀ ਹੈ ਤੇ ਰੱਖੜੀ ਦੇ ਦਿਨ ਭੱਦਰਾ ਕਦੋਂ ਲੱਗ ਰਹੀ ਹੈ। ਹਿੰਦੂ ਕੈਲੰਡਰ ਜਾਂ ਪੰਚਾਂਗ ਦੇ ਅਨੁਸਾਰ ਇਸ ਵਾਰ ਸਾਵਣ ਪੂਰਨਿਮਾ ਤਿਥੀ ਸੋਮਵਾਰ ਉੱਨੀ ਅਗਸਤ ਨੂੰ ਸਵੇਰੇ ਤਿੰਨ ਵੱਜ ਕੇ ਚਾਰ ਮਿੰਟ ਤੇ ਸ਼ੁਰੂ ਹੋਵੇਗੀ ਅਤੇ ਉੱਨੀ ਅਗਸਤ ਨੂੰ ਹੀ ਰਾਤ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਸਮਾਪਤ ਹੋਵੇਗੀ। ਸੂਰਜ ਚੜ੍ਹਨ ਦੀ ਤਾਰੀਖ ਦੇ ਆਧਾਰ ਤੇ ਰੱਖੜੀ ਦਾ ਤਿਉਹਾਰ ਉੱਨੀ ਅਗਸਤ ਨੂੰ ਮਨਾਇਆ ਜਾਵੇਗਾ। ਇਸ ਸਾਲ ਰੱਖੜੀ ਤੇ ਛੇ ਸ਼ੁਭ ਸੰਯੋਗ ਬਣ ਰਹੇ ਨੇ, ਜਿਸ ਕਾਰਨ ਰੱਖੜੀ ਦਾ ਤਿਉਹਾਰ ਬੇਹੱਦ ਸ਼ੁਭ ਹੋਵੇਗਾ। ਰੱਖੜੀ ਵਾਲੇ ਦਿਨ ਰਾਜ ਪੰਚਕ, ਸਾਵਣ ਸੋਮਵਾਰ, ਸਾਵਣ ਪੂਰਨਿਮਾ ਤੇ ਵਰਤ ਅਤੇ ਇਸ਼ਨਾਨ ਹੁੰਦਾ ਹੈ, ਜਦਕਿ ਸਰਵਰਥ ਸਿੱਧੀ ਯੋਗ, ਰਵੀ ਯੋਗ ਅਤੇ ਸ਼ੋਭਨ ਯੋਗ ਦਾ ਗਠਨ ਹੋ ਰਿਹਾ ਹੈ। ਇਹਨਾਂ ਛੇ ਸ਼ੁਭ ਸੰਜੋਗਾਂ ਦੇ ਕਾਰਨ ਇਸ ਵਾਰ ਰੱਖੜੀ ਦਾ ਤਿਉਹਾਰ ਖਾਸ ਬਣ ਜਾਵੇਗਾ। ਰਾਜ ਪੰਚਕ। ਰੱਖੜੀ ਦੇ ਦਿਨ ਰਾਜ ਪੰਚਕ ਸ਼ਾਮ ਸੱਤ ਵਜੇ ਤੋਂ ਅਗਲੇ ਦਿਨ ਸਵੇਰੇ ਪੰਜ ਵੱਜ ਕੇ ਤਰਵੰਜਾ ਮਿੰਟ ਤੱਕ ਹੁੰਦਾ ਹੈ। ਸੋਮਵਾਰ ਤੋਂ ਸ਼ੁਰੂ ਹੋਣ ਵਾਲਾ ਰਾਜ ਪੰਚਕ ਯੋਗ ਸ਼ੁਭ ਹੈ। ਇਸ ਦੇ ਸ਼ੁਭ ਪ੍ਰਭਾਵ ਕਾਰਨ ਜਾਇਦਾਦ ਅਤੇ ਸਰਕਾਰੀ ਕੰਮਾਂ ਵਿੱਚ ਸਫਲਤਾ ਮਿਲਦੀ ਹੈ। ਸਾਵਣ ਸੋਮਵਾਰ, ਇਸ ਦਿਨ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਲੋਕ ਵਰਤ ਰੱਖਦੇ ਨੇ ਅਤੇ ਭਗਵਾਨ ਸ਼ਿਵ ਦੀ ਪੂਜਾ ਕਰਦੇ ਨੇ। ਇਸ ਵਾਰ ਸੋਮਵਾਰ ਨੂੰ ਸਾਵਣ ਮਹੀਨਾ ਖਤਮ ਹੋ ਰਿਹਾ ਹੈ। ਸਾਵਣ ਦੇ ਸੋਮਵਾਰ ਨੂੰ ਵਰਤ ਰੱਖਣ ਅਤੇ ਪੂਜਾ ਕਰਨ ਨਾਲ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸਾਵਣ ਪੂਰਨਿਮਾ ਦਾ ਵਰਤ ਅਤੇ ਇਸ਼ਨਾਨ। ਰੱਖੜੀ ਦੇ ਦਿਨ ਸਾਵਣ ਪੂਰਨਿਮਾ ਦਾ ਵਰਤ ਅਤੇ ਇਸ਼ਨਾਨ ਹੁੰਦਾ ਹੈ। ਸਾਵਣ ਪੂਰਨਿਮਾ ਤੇ ਇਸ਼ਨਾਨ, ਦਾਨ ਕਰਨ ਅਤੇ ਵਰਤ ਰੱਖਣ ਨਾਲ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਪੂਰਨਮਾਸ਼ੀ ਦੇ ਦਿਨ ਭਗਵਾਨ ਸਤਿਆਨਾਰਾਇਣ ਦੀ ਕਥਾ ਦਾ ਆਯੋਜਨ ਕਰਨ ਨਾਲ ਪਰਿਵਾਰ ਵਿੱਚ ਖੁਸ਼ਹਾਲੀ ਅਤੇ ਸ਼ਾਂਤੀ ਆਉਂਦੀ ਹੈ। ਸਰਵਰਥ ਸਿੱਧੀ ਯੋਗ। ਸਰਵਰਥ ਸਿੱਧੀ ਯੋਗ ਜੋ ਕਿ ਸਾਰੇ ਕੰਮਾਂ ਵਿੱਚ ਸਫਲਤਾ ਪ੍ਰਦਾਨ ਕਰਦਾ ਹੈ, ਰੱਖੜੀ ਤੇ ਇਹ ਵੀ ਬਣ ਰਿਹਾ ਹੈ। ਇਹ ਯੋਗ ਸਵੇਰੇ ਪੰਜ ਵੱਜ ਕੇ ਤਰਵੰਜਾ ਮਿੰਟ ਤੋਂ ਸਵੇਰੇ ਅੱਠ ਵੱਜ ਕੇ ਦਸ ਮਿੰਟ ਤੱਕ ਰਹੇਗਾ। ਰਵੀ ਯੋਗ। ਰੱਖੜੀ ਦੇ ਦਿਨ ਰਵੀ ਯੋਗ ਸਵੇਰੇ ਪੰਜ ਵੱਜ ਕੇ ਤਰਵੰਜਾ ਮਿੰਟ ਤੋਂ ਅੱਠ ਵੱਜ ਕੇ ਦਸ ਮਿੰਟ ਤੱਕ ਬਣਨ ਜਾ ਰਿਹਾ ਹੈ। ਇਸ ਵਿੱਚ ਸੂਰਜ ਦਾ ਪ੍ਰਭਾਵ ਜ਼ਿਆਦਾ ਹੁੰਦਾ ਹੈ। ਇਸ ਯੋਗ ਵਿੱਚ ਸਾਰੇ ਦੋਸ਼ ਦੂਰ ਹੋ ਜਾਂਦੇ ਨੇ। ਸ਼ੋਭਨ ਯੋਗ। ਸ਼ੋਭਨ ਯੋਗ ਰੱਖੜੀ ਦੇ ਦਿਨ ਪੂਰੇ ਦਿਨ ਲਈ ਹੁੰਦਾ ਹੈ। ਇਸ ਦਾ ਸ਼ਾਸਕ ਗ੍ਰਹਿ ਬ੍ਰਹਸਪਤੀ ਹੈ, ਜੋ ਕਿ ਸ਼ੁਭਤਾ ਦਾ ਪ੍ਰਤੀਕ ਹੈ। ਰੱਖੜੀ ਦੋ ਹਜ਼ਾਰ ਚੌਵੀ ਦਾ ਭੱਦਰਾ ਕਾਲ। ਰਕਸ਼ਾ ਬੰਧਨ ਤੇ ਭੱਦਰਾ ਸਵੇਰੇ ਪੰਜ ਵੱਜ ਕੇ ਤਰਵੰਜਾ ਮਿੰਟ ਤੋਂ ਦੁਪਹਿਰ ਇੱਕ ਵੱਜ ਕੇ ਬੱਤੀ ਮਿੰਟ ਤੱਕ ਹੋਵੇਗੀ। ਭਾਦਰ ਦੇ ਸਮੇਂ ਤੁਹਾਨੂੰ ਰੱਖੜੀ ਬੰਨ੍ਹਣ ਤੋਂ ਬਚਣਾ ਚਾਹੀਦਾ ਹੈ। ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ। ਉੱਨੀ ਅਗਸਤ ਨੂੰ ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਦੁਪਹਿਰ ਇੱਕ ਵੱਜ ਕੇ ਬੱਤੀ ਮਿੰਟ ਤੋਂ ਰਾਤ ਨੌ ਵੱਜ ਕੇ ਅੱਠ ਮਿੰਟ ਤੱਕ ਹੈ। ਇਸ ਆਧਾਰ ਤੇ ਇਸ ਸਾਲ ਰੱਖੜੀ ਦਾ ਸ਼ੁਭ ਸਮਾਂ ਸਾਢੇ ਸੱਤ ਘੰਟੇ ਤੋਂ ਜ਼ਿਆਦਾ ਦਾ ਹੋਵੇਗਾ। ਤੁਸੀਂ ਕਿਸ ਤਰ੍ਹਾਂ ਮਨਾ ਰਹੇ ਹੋ ਰੱਖੜੀ ਦਾ ਤਿਉਹਾਰ, ਇਸ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।